ਹਾਂਜੀ ਦੋਸਤੋ, ਚੱਲਦੇ ਹਾਂ ਹੁਣ ਆਪਾਂ ਪਟਿਆਲੇ ਨੂੰ, ਜੁੜੇ ਰਹੋ। ਹਾਂਜੀ, ਡੀਜ਼ਲ ਪਵਾ ਰਿਹਾ ਸੀ ਪੰਪ ਤੇ ਜੀ। ਦੋਸਤੋ, ਗੁਰਦੁਆਰਾ ਸਾਹਿਬ ਆ ਗਏ, ਮੱਥਾ ਟੇਕਦੇ ਆ ਇੱਥੇ ਪਟਿਆਲੇ। ਹਾਂਜੀ, ਗੁਰਦੁਆਰਾ ਸਾਹਿਬ ਆ ਜੀ ਪਟਿਆਲੇ, ਚੱਲਦੇ ਆ ਹੁਣ, ਮੱਥਾ ਟੇਕ ਲਿਆ ਆਪਾਂ ਸ਼ਹਿਰ ਨੂੰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਮੱਥਾ ਟੇਕ ਲਿਆ ਜੀ ਗੁਰਦੁਆਰਾ ਸਾਹਿਬ, ਹੁਣ ਚੱਲਦੇ ਆ ਮੰਦਿਰ 'ਚ ਮੱਥਾ ਟੇਕਦੇ ਆ, ਉਸ ਤੋਂ ਬਾਅਦ ਮਿਲਦੇ ਆ ਭਤੀਜ ਭਤੀਜੀਆਂ ਨੂੰ। ਚੱਲਦੇ ਆ ਜੀ ਹੁਣ ਆਪਾਂ ਸ਼ਹਿਰ ਨੂੰ। ਹਾਂਜੀ ਦੋਸਤੋ, ਮੱਥਾ ਟੇਕ ਕੇ ਉਰੇ ਆਪਾਂ ਚੱਲਾਂਗੇ ਫਿਰ ਸ਼ਹਿਰ ਨੂੰ, 22 ਨੰਬਰ ਖੜਦੇ ਆ ਜਾ ਕੇ। ਹਾਂਜੀ, ਮੱਥਾ ਟੇਕ ਲਿਆ ਜੀ ਆਪਾਂ ਤੇ ਹੁਣ ਮਿਲਦੇ ਆ ਦੋਸਤਾਂ ਨੂੰ, ਭਤੀਜ ਭਤੀਜੀਆਂ ਨੂੰ, ਤੇ ਫਿਰ ਖਾਣ ਪੀਣ ਦਾ ਸਮਾਨ ਲੈ ਕੇ ਚੱਲਾਂਗੇ ਪਿੰਡ ਨੂੰ। ਤੇ ਮੈਂ ਤਾਂ ਯਾਰ ਸਾਰੇ ਪਾਸਿਓਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਮੈਂ ਤਾਂ ਭਤੀਜੀਓ। ਤੇ ਨੌਕਰ ਵਾਲੀ ਗੱਲ ਆਪਣੀ ਵਿੱਚੇ ਰਹਿ ਗਈ ਤੀ, ਜ਼ਮੀਨ ਵਾਹ ਰਹੇ ਤੀ, ਉਹਨੂੰ ਐਂ ਤੀ ਕਿ ਛੇਤੀ ਘਰੇ ਜਾਈਏ। ਠੀਕ ਆ ਜੀ, ਠੰਡ ਦਾ ਮੌਸਮ ਤੀ, ਪਤਾ ਨਹੀਂ ਵਿਆਹ ਕਰਕੇ ਤੀ, ਰੱਬ ਦੀਆਂ ਰੱਬ ਜਾਣੇ। ਉਹਨੂੰ ਐਂ ਤੀ ਇਹਨੇ ਤਾਂ ਹਿੱਲਣਾ ਨਹੀਂ ਹੈਗਾ, ਰਾਤ ਦੇ ਕੇ 11 ਵੱਜ ਗਿਆ ਤਾਂ ਕਿ ਸਾਰੀ ਰਾਤ ਇਹ ਜ਼ਮੀਨ ਵਾਹੂਗਾ ਇੱਥੇ। ਉਹਨੇ ਕੀ ਕਰਿਆ, ਉੱਥੇ ਨਾ ਆਪਣੀ ਚੋਏ ਤੇ ਜ਼ਮੀਨ ਆ ਜਿਹੜੀ, ਉੱਥੇ ਪੁਰਾਣੇ ਦਰਖਤ ਖੜੇ ਨੇ, ਉੱਥੇ ਉੱਲੂ ਬੋਲਦੇ ਹੁੰਦੇ ਨੇ ਰਾਤ ਨੂੰ। ਉਹਨੇ ਪੱਲੀ ਲੈ ਕੇ ਨਾ ਉੱਪਰ ਆਪਦੇ ਮਤਲਬ ਅੱਛਾ, ਆ ਭਤੀਜਾ ਆ ਗਿਆ ਆਪਣਾ।
ਮੇਰਾ ਪੁਲਿਸ DAV।
ਉਹ ਠੀਕ ਆ?
ਵਧੀਆ ਜੀ, ਵਧੀਆ, ਤੁਸੀਂ ਦੱਸੋ ਜੀ।
ਓਕੇ ਰਿਪੋਰਟ?
ਹਾਂ ਜੀ, ਐਨ ਓਕੇ ਰਿਪੋਰਟ।
ਠੀਕ ਆ, ਠੀਕ ਆ, ਓਕੇ।
ਤੁਸੀਂ ਦੱਸੋ ਜੀ, ਠੀਕ ਆ ਜੀ?
ਹਾਂ, ਬਹੁਤ ਵਧੀਆ। ਆ ਰਾਤ ਨੂੰ ਪਾਵਾਂਗੇ ਆਹ। ਤੇ ਗੱਲ ਆਪਣੀ ਵਿੱਚ ਰਹਿ ਗਈ ਤੀ, ਭਤੀਜ ਆ ਗਿਆ ਤੀ। ਉਹ ਨਾ ਪੱਲੀ ਲੈ ਕੇ ਜਦ ਹੇਠਾਂ ਤੋਂ ਲਾਈਟ ਪੈਂਦੀ ਤੀ ਉੱਪਰ ਨੂੰ, 4 ਕਿੱਲਿਆਂ ਦੀ ਪੱਲੀ ਲੈ ਕੇ ਉਹਨੇ ਉਹ ਕਰਿਆ, ਭੱਜਿਆ ਉਹ ਖੇਤ ਚ ਨੂੰ। ਦੂਰ ਤੋਂ ਮੈਨੂੰ ਵੀ ਲੱਗੇ, ਮੈਂ ਕਿਹਾ ਉਹ ਚਿੱਟਾ ਕੀ ਆ ਉਹ। ਮੈਂ ਗੱਲ ਗੌਰੀ ਹੋਣੀ ਹੈਗੀ, ਮੈਂ ਟਰੈਕਟਰ ਬੰਦ ਕਰਕੇ ਖੜ ਗਿਆ ਉੱਥੇ ਉਹ। ਫੇਰ ਟਰੈਕਟਰ ਸਟਾਰਟ ਕੀਤਾ ਮੈਂ, ਤਵੀਆਂ ਐ ਉੱਪਰ ਲੈ ਗਿਆ ਮੈਂ ਖੇਤ 'ਚ, ਉਹਨੂੰ ਹਾਕਾਂ ਹੂਕਾਂ ਮਾਰੀਆਂ, ਫਿਰ ਅੰਦਰ ਜਾ ਕੇ ਪੈ ਗਿਆ ਜਾਣ ਕੇ ਕੋਠੇ 'ਚ। ਮੈਂ ਕਿਹਾ ਉੱਥੇ ਕੋਈ ਚਿੱਟੀ ਚਿੱਟੀ ਚੀਜ਼ ਤੀ, ਕਹਿੰਦਾ ਭੂਤ ਹੋਊਗਾ, ਕਹਿੰਦਾ ਤੈਨੂੰ ਮੈਂ ਕਿਹਾ ਤਾਂ ਹੈ ਤੀ ਕਿ ਇੱਥੇ 12 ਵਜੇ ਤੋਂ ਬਾਅਦ ਨਹੀਂ ਖੇਤ 'ਚ ਰੁਕੀਦਾ ਹੁੰਦਾ ਹੈਗਾ। ਉਹ ਫਿਰ ਮੈਂ ਘਰੇ ਗੱਲ ਦੱਸੀ, ਦੂਏ ਦਿਨ ਫਿਰ ਲਾਣੇਦਾਰ ਨੇ ਘੂਰਿਆ ਉਹਨੂੰ ਖਾਸਾ ਕਿ ਕਾਹਨੂੰ ਤੂੰ ਇਉਂ ਜਵਾਕ ਨੂੰ ਡਰਾਈ ਜਾਂਦਾ ਏ, ਉਹ ਕਰੀ ਜਾਂਦਾ। ਇਹੋ ਜਿਹੀਆਂ ਬਹੁਤ ਕਿੱਸੇ ਨੇ ਯਾਰ। ਕਿਸੇ ਦਿਨ ਫੇਰ ਪੁਰਾਣੀਆਂ ਗੱਲਾਂ ਦੇ ਉੱਪਰ ਆਪਾਂ ਬਲੌਗ ਏ ਪਾਵਾਂਗੇ, ਉਹ 35-40 ਮਿੰਟ ਦਾ ਬਲੌਗ ਬਣ ਜਾਊਗਾ। ਬਹੁਤ ਗੱਲਾਂ ਨੇ ਯਾਰ, ਕਈ ਵਾਰ ਯਾਦ ਆ ਜਾਂਦੀ ਆ ਪੁਰਾਣੀ ਮੈਮਰੀ। ਬਾਕੀ ਰਾਜੀ ਖੁਸ਼ੀ ਹੱਸਦੇ ਵਸਦੇ ਰਿਹਾ ਕਰੋ। ਹੁਣ ਚੱਲਦੇ ਆਂ ਆਪਾਂ 22 ਨੰਬਰ ਫਾਟਕ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਆਪਾਂ, ਨਵਾਂ KFC ਖੁੱਲਿਆ, ਉੱਥੇ ਚੱਲਦੇ ਆਂ, ਮਿਲ ਕੇ ਆਉਣੇ ਆ ਭਤੀਜੇ। ਹਾਂਜੀ ਦੋਸਤੋ, ਲੈ ਲਏ ਆਪਾਂ ਸਮਾਨ ਟਿੰਮੀ ਉਹਨਾਂ ਦਾ ਪੀਜ਼ਾ ਜਾਂ। ਤੇ ਹੁਣ ਆਪਾਂ ਇੱਕ ਗੇੜਾ ਲਾ ਕੇ 22 ਨੰਬਰ ਫਿਰ ਚੱਲਦੇ ਆਂ ਘਰ ਨੂੰ। ਤੇ ਇੱਕ ਗੱਲ ਮੈਂ ਯਾਰ ਹੋਰ ਕਹਿਣਾ, ਕਈ ਨਾ ਦੂਏ ਲੋਟ ਮੈਸੇਜ ਕਰ ਦਿੰਦੇ ਨੇ ਟਿੰਮੀ ਟੌਮ ਨੂੰ ਕੁਛ ਮੈਂ ਚੀਜ਼ ਪਾਉਣਾ ਏ। ਯਾਰ ਕਿਸੇ ਦਾ ਕੀ ਢਿੱਡ ਦੁਖਦਾ ਏ, ਤੁਸੀਂ ਪਾ ਲਓ ਲਿਆ ਕੇ, ਅਸੀਂ ਕਿਹੜਾ ਰੋਕਦੇ ਆ ਕਿਸੇ ਨੂੰ, ਠੀਕ ਆ। ਨਾਲੇ ਉਹ ਨਵਾਂ ਥੋੜ੍ਹਾ ਖਾਣ ਲੱਗੇ ਨੇ, ਉਹ ਤਾਂ ਜਿੱਦਣ ਦੇ ਲਿਆਂਦੇ ਨੇ ਜੱਦੇ ਉਹ ਖਾ ਰਹੇ ਹੈਗੇ ਨੇ ਉਹ, ਠੀਕ ਆ। ਆਹ ਮੈਂ ਉਹਨਾਂ ਨੂੰ ਕਹਿ ਰਿਹਾ ਕਿ ਜਿਹੜੇ ਗਲਤ ਕਮੈਂਟ ਕਰਦੇ ਨੇ, ਤੁਹਾਨੂੰ ਨਹੀਂ ਮੈਂ ਕਹਿ ਰਿਹਾ, ਤੁਸੀਂ ਤਾਂ ਮੇਰੇ ਲਾਡਲੇ ਭਤੀਜ ਭਤੀਜੀਓ ਹੈਗੇ ਹੋ। ਤੇ ਆ ਨਵਾਂ ਖੁੱਲਿਆ ਇਹ ਬ੍ਰਾਂਚ ਜੀ ਇਹਨਾਂ ਦਾ, ਦੇਖਦੇ ਆ ਕਿ ਕਿਹੋ ਜਿਹਾ ਨਿਕਲੂਗਾ ਖਾਣ ਨੂੰ। ਬਾਕੀ ਲਵ you, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਹਾਂਜੀ ਦੋਸਤੋ, ਪਟਿਆਲੇ ਖੜੇ ਤੀ ਯਾਰ, ਆਹ ਆਪਣਾ ਵੀਰਾ ਆ ਗਿਆ, ਪਟਿਆਲੇ ਤੋਂ ਹੀ ਹੈਗੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਵੀਰ ਜੌਬ ਕਰਦਾ ਏ, ਪਟਵਾਰੀ?
ਹਾਂਜੀ, ਪਟਵਾਰੀ।
ਠੀਕ ਆ, ਠੀਕ ਆ, ਠੀਕ ਆ। ਹੋਰ ਠੀਕ ਠਾਕ ਆ ਘਰ ਪਰਿਵਾਰ?
ਹਾਂਜੀ ਹਾਂਜੀ, ਤੁਹਾਡੀਆਂ ਸਾਰੀਆਂ ਵੀਡੀਓ ਬਹੁਤ ਸੋਹਣੀਆਂ ਹੁੰਦੀਆਂ ਨੇ ਜੀ, ਸਾਰੀਆਂ ਵੀਡੀਓ ਦੇਖਦੇ।
ਨਾ ਨਾ, ਧੰਨਵਾਦ ਧੰਨਵਾਦ। ਖਾਣਾ ਪੀਣਾ ਤਾਂ ਨਹੀਂ ਕੁਛ ਦੱਸ ਦੇ।
ਨਾ ਜੀ ਨਾ ਜੀ, ਧੰਨਵਾਦ, ਸ਼ੁਕਰੀਆ। ਨਾ ਨਾ ਜੀ, ਤੁਸੀਂ ਦੱਸੋ, ਤੁਸੀਂ ਸਾਡੇ ਸ਼ਹਿਰ 'ਚ ਆਏ ਹੋ।
ਠੀਕ ਆ, ਠੀਕ ਆ। ਨਾ ਐਨ ਫੁੱਲਾ ਫੁੱਲਾ ਨਾ ਫੁੱਲਾ ਫੁੱਲਾ। ਤੇ ਆ ਆਪਣਾ ਮਿੱਤਰ ਪਿਆਰਾ ਭਤੀਜ ਕਨਗੋ ਆ, ਪਟਵਾਰੀ ਤੋਂ ਕਨਗੋ ਬਣ ਗਿਆ। ਦੇਖ ਲਓ ਯਾਰ, ਤੁਸੀਂ ਇੰਨਾ ਪਿਆਰ ਕਰਦੇ ਹੋ ਯਾਰ, ਤੁਹਾਨੂੰ ਲਵ you ਆ ਦਿਲ ਤੋਂ ਯਾਰ, ਦਿਲ ਦੀਆਂ ਗਹਿਰਾਈਆਂ ਤੋਂ ਯਾਰ, ਲਵ you. ਹਾਂਜੀ, ਇੱਧਰ ਖੜੇ ਆ ਯਾਰ 22 ਨੰਬਰ ਤੇ ਆ ਮੇਰਾ ਭਤੀਜ ਲੰਗ ਪਿੰਡਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਟਿਊਸ਼ਨ ਪੜਦਾ ਏ ਉਰੇ, ਟਿਊਸ਼ਨ ਲੱਗ ਗਈ ਟਿਊਸ਼ਨ?
ਹਾਂਜੀ।
ਠੀਕ ਆ, ਠੀਕ ਆ। ਕਿੰਨੇ ਨੰਬਰ ਲੈ ਲਏਗਾ ਐਤਕੀ ਪੁੱਤ?
ਉਹ ਕੱਢ ਦੇਣੇ ਆ ਬਸ।
ਚੱਲ ਠੀਕ ਆ, ਜ਼ੋਰ ਮਾਰੋ ਮਾੜਾ ਜਿਹਾ।
ਹਾਂਜੀ ਹਾਂਜੀ।
ਹੋਰ ਦੱਸ, ਕੋਈ ਖਾਣਾ ਪੀਣਾ ਤਾਂ ਨਹੀਂ?
ਨਹੀਂ ਨਹੀਂ, ਬਸ।
ਓਕੇ ਆ?
ਓਕੇ ਆ ਜੀ, ਓਕੇ।
ਠੀਕ ਆ, ਓਕੇ ਉਹ ਚਾਹੀਦਾ ਪੁੱਤ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ। ਹੋਰ ਦੱਸੋ ਗੱਲਬਾਤ, ਠੀਕ ਹੋ? ਹਾਂਜੀ ਦੋਸਤੋ, ਕਿਵੇਂ ਹੋ, ਠੀਕ ਹੋ? ਆ ਗਏ ਆਪਾਂ ਪਿੰਡ ਆ ਗਏ ਸੀ ਤੇ ਟਿੰਮੀ ਟੌਮ ਉਹਨਾਂ ਦਾ ਪੀਜੇ ਤੇ ਗਿੱਝ ਗਏ ਆ ਜਵਾਕ ਮੇਰੇ। ਹਾਂ ਬੱਚੋ, ਪੀਜ਼ਾ ਖਾਓਗੇ? ਉਹ ਟੌਮੀ ਵੀ ਦਿਖਾ ਦੇ ਮਗਰ ਬੈਠਾ ਟੌਮੀ, ਹੁਣ ਖੋਲ ਦੇਣਾ ਇਹਨੂੰ ਤੇ ਇਹਨੂੰ ਫਿਰ ਪੀਜ਼ਾ ਵੀ ਖਿਲਾਵਾਂਗੇ। ਬਾਕੀ ਰਾਜੀ ਖੁਸ਼ੀ ਹੱਸਦੇ ਵਸਦੇ ਰਹੋ ਜਿੰਨੇ ਵੀ ਤੁਸੀਂ ਅੱਜ ਆਦੇ ਚਾਚੇ ਨੂੰ ਮਿਲੇ। Love you.